ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆ ਹੁਣ ਆਪਾਂ ਗਣਿਤ ਸੰਬੰਧੀ ਟੈਸਟ ਚੁਤਾਲੀ ਹੈ ਜਿਹੜਾ ਉਹ ਹੱਲ ਕਰਨ ਲੱਗੇ ਆ। ਤਾਂ ਅੱਜ ਬੇਟਾ ਜਿਹੜਾ ਪਹਿਲਾ ਸਵਾਲ ਸੀ, ਘਣ ਦੇ ਕਿਨਾਰਿਆਂ ਦੀ ਗਿਣਤੀ ਹੁੰਦੀ ਹੈ। ਤਾਂ ਬੇਟਾ ਆਪਾਂ ਪਹਿਲਾਂ ਡਿਸਕਸ ਕੀਤਾ ਸੀ ਆ, ਆਪਾਂ ਇੱਥੋਂ ਦੇਖਦੇ ਘਣ ਆ ਘਣ ਘਣ ਜਾਂ ਘਣਾਵ ਕਿਨਾਰੇ ਦੀ ਗਿਣਤੀ ਬਰਾਬਰ ਹੁੰਦੀ ਹੈ, ਠੀਕ ਹੈ। ਤਾਂ ਇੱਕ, ਦੋ, ਤਿੰਨ, ਚਾਰ ਕਿਨਾਰੇ ਹੁੰਦੇ ਜਿੱਥੇ ਦੋ ਸਾਈਡਾਂ ਜੁੜਦੀਆਂ, ਠੀਕ ਹੈ। ਚਾਰ ਆ ਹੋ ਗਏ, ਪੰਜ, ਛੇ, ਸੱਤ ਤੇ ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ। ਤਾਂ ਘਣ ਦੇ ਕਿਨਾਰਿਆਂ ਦੀ ਗਿਣਤੀ ਕਿੰਨੀ ਹੋਗੀ ਬੇਟਾ? ਬਾਰਾਂ, ਠੀਕ ਹੈ। ਤਾਂ ਸੈਕਿੰਡ ਵਨ ਆਪਸ਼ਨ ਸੀ ਇਹਦਾ ਰਾਈਟ ਆਨਸਰ ਸੀ। ਕਿ ਅੱਗੇ ਬੇਟਾ ਕਹਿੰਦਾ ਪਿਆ, ਹੇਠਾਂ ਦਿੱਤੇ ਚਿੱਤਰ ਵਿੱਚ ਵਿਚਲੀ ਆਕ੍ਰਿਤੀ ਦਾ ਨਾਮ ਹੈ। ਤਾਂ ਬੇਟਾ ਆਹ ਆਕ੍ਰਿਤੀ ਦਿੱਤੀ ਹੋਈ ਹੈ, ਧਿਆਨ ਨਾਲ ਦੇਖੋ, ਇਹਦੇ ਵਿੱਚ ਇਹ ਇੱਕ ਬੋ ਡੱਬਾਕਾਰ ਆਕ੍ਰਿਤੀ ਹੈ, ਲੰਬਾਈ, ਚੌੜਾਈ ਤੇ ਉਚਾਈ ਅਲੱਗ-ਅਲੱਗ ਹੈ ਬੇਟਾ। ਤਾਂ ਫਿਰ ਇਹ ਆਕ੍ਰਿਤੀ ਦਾ ਕੀ ਨਾਮ ਹੋ ਗਿਆ? ਘਣਾਵ। ਜਿਹਦੀ ਲੰਬਾਈ, ਚੌੜਾਈ ਤੇ ਉਚਾਈ ਅਲੱਗ-ਅਲੱਗ ਹੋਵੇ ਉਹਨੂੰ ਕੀ ਕਹਿੰਦੇ ਅਸੀਂ? ਘਣਾਵ। ਬੰਦ ਠੋਸ ਆਕ੍ਰਿਤੀ ਨੂੰ ਘਣਾਵ ਕਹਿੰਦੇ ਆ। ਅੱਗੇ ਕਹਿੰਦਾ ਪਿਆ, ਹੇਠਾਂ ਦਿੱਤੇ ਚਿੱਤਰ ਵਿਚਲੀ ਆਕ੍ਰਿਤੀ ਦਾ ਕੀ ਨਾਮ ਹੈ? ਤਾਂ ਬੇਟਾ ਆਹ ਦੇਖੋ, ਇਹਦੀ ਲੰਬਾਈ, ਚੌੜਾਈ ਤੇ ਉਚਾਈ ਇੱਕੋ ਜਿਹੀ ਹੈ। ਜਦੋਂ ਲੰਬਾਈ, ਚੌੜਾਈ ਤੇ ਉਚਾਈ ਇੱਕੋ ਜਿਹੀ ਹੋ ਜੇ ਤਾਂ ਫਿਰ ਬੇਟਾ ਇਹ ਘਣਾਵ ਹੁੰਦਾ ਹੈ, ਠੀਕ ਹੈ। ਜਿਵੇਂ ਲੂਡੋ ਇਹ ਘਣ ਹੁੰਦਾ ਹੈ, ਜਿਵੇਂ ਲੂਡੋ ਦਾ ਗੀਟਾ ਹੁੰਦਾ, ਲੂਡੋ ਦਾ ਮਣਕਾ ਹੁੰਦਾ, ਘਣਾਕਾਰ ਹੁੰਦਾ ਹੈ, ਠੀਕ ਹੈ ਬੇਟਾ। ਅੱਗੇ ਬੇਟਾ ਗੱਲ ਕਰਦਾ ਪਿਆ, ਘਣ ਦੀਆਂ ਕੁੱਲ ਸਤਾਵਾਂ ਦੀ ਗਿਣਤੀ ਹੁੰਦੀ ਹੈ। ਤਾਂ ਘਣ ਦੀਆਂ ਕੁੱਲ ਸਤਾਵਾਂ ਦੀ ਗਿਣਤੀ ਬੇਟਾ, ਸਤ੍ਹਾ ਹੁੰਦੀ ਹੈ ਜਿੱਥੇ ਪਲੇਨ ਸਰਫੇਸ ਜਿਹੜੀ ਹੈ ਉਹ ਹੁੰਦੀ ਹੈ, ਠੀਕ ਹੈ। ਤਾਂ ਆਪਾਂ ਇਹਦੇ ਚੋਂ ਆ ਦੇਖਦੇ ਹਾਂ ਘਣ ਦੀਆਂ, ਆਹ ਬੇਟਾ ਇੱਕ ਸਤ੍ਹਾ, ਇਹਦੇ ਸਾਹਮਣੇ ਦੋ ਸਤਾਵਾਂ ਹੋ ਗਈਆਂ, ਠੀਕ ਹੈ। ਆਹ ਤਿੰਨ, ਆਹ ਚਾਰ, ਆਹ ਛੱਤ ਤੇ ਫਰਸ਼ ਪੰਜਵੀਂ ਤੇ ਛੇਵੀਂ। ਤਾਂ ਘਣ ਦੀਆਂ ਕੁੱਲ ਸਤਾਵਾਂ ਕਿੰਨੀਆਂ ਹੁੰਦੀਆਂ ਬੇਟਾ? ਛੇ। ਇਹ ਬੇਟਾ ਪਹਿਲਾਂ ਆਪਾਂ ਸ਼ੁਰੂ ਦੇ ਵਿੱਚ ਚੈਪਟਰ ਕੀਤਾ ਵੀ ਸੀਗਾ, ਠੀਕ ਹੈ, ਜਦੋਂ ਤੁਹਾਨੂੰ ਮੈਂ ਫਿਗਰ ਦਿਖਾ ਕੇ ਦੱਸਿਆ ਸੀਗਾ। ਘਣ ਦੀਆਂ ਕੁੱਲ ਸਤਾਵਾਂ ਦੀ ਗਿਣਤੀ ਛੇ ਹੁੰਦੀਆਂ, ਛੇ ਹੁੰਦੀ। ਕਹਿੰਦਾ ਘਣਾਵ ਦੇ ਕੁੱਲ ਸਿਖਰਾਂ ਦੀ ਗਿਣਤੀ ਹੁੰਦੀ ਹੈ। ਤਾਂ ਸਿਖਰ ਬੇਟਾ ਹੁੰਦੇ ਆ ਜਿੱਥੇ ਤਿੰਨ ਸਾਈਡਾਂ ਆਪਸ ਦੇ ਵਿੱਚ ਜੁੜਦੀਆਂ ਆ, ਉਹਨਾਂ ਨੂੰ ਸਿਖਰ ਕਹਿੰਦੇ ਆ ਬੇਟਾ। ਤਾਂ ਆਹ ਬੇਟਾ ਘਣਾਵ ਜੇ ਆਪਾਂ ਦੇਖੀਏ, ਆਹ ਤਿੰਨ ਸਾਈਡਾਂ ਜੁੜਦੀਆਂ, ਇਹਨੂੰ ਸਿਖਰ, ਸਿਖਰਾਂ ਦੀ ਗਿਣਤੀ ਇੱਕ, ਦੋ, ਤਿੰਨ, ਚਾਰ ਤੇ ਪੰਜ, ਛੇ, ਸੱਤ ਤੇ ਅੱਠ। ਤਾਂ ਘਣਾਵ ਦੇ ਘਣ ਜਾਂ ਘਣਾਵ ਦੇ ਕੁੱਲ ਸਿਖਰਾਂ ਦੀ ਗਿਣਤੀ ਕਿੰਨੀ ਹੁੰਦੀ ਹੈ ਬੇਟਾ? ਅੱਠ, ਠੀਕ ਹੈ ਬੇਟਾ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ, ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ ਹੈ। ਤਾਂ ਅੱਗੇ ਬੇਟਾ ਕੀ ਕਹਿੰਦਾ ਪਿਆ, ਜੇਕਰ ਘਣ ਦੀ ਭੁਜਾ ਦੁੱਗਣੀ ਹੋ ਜਾਵੇ ਤਾਂ ਇਸ ਦਾ ਆਇਤਨ ਕਿੰਨੇ ਗੁਣਾ ਹੋ ਜਾਵੇਗਾ? ਤਾਂ ਜਦੋਂ ਬੇਟਾ ਕਿਸੇ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਹਦਾ ਆਇਤਨ ਆ ਬੇਟਾ ਜਿਹੜਾ ਘਣ ਦਾ ਆਇਤਨ ਕੀ ਹੁੰਦਾ? ਭੁਜਾ ਗੁਣਾ ਭੁਜਾ ਗੁਣਾ ਭੁਜਾ, ਠੀਕ ਹੈ ਬੇਟਾ। ਤਾਂ ਮੰਨ ਲਓ ਇੱਕ ਘਣ ਆ ਸਾਡੇ ਕੋਲੇ, ਇਹਦੀ ਇੱਕ ਇੱਕ ਭੁਜਾ ਜਿਹੜੀ ਹੈਗੀ ਆ ਉਹ ਇੱਕ ਇੱਕ ਸੈਂਟੀਮੀਟਰ ਹੈ, ਠੀਕ ਹੈ। ਭੁਜਾ ਇੱਕ ਇੱਕ ਸੈਂਟੀਮੀਟਰ ਹੈ, ਤਾਂ ਇੱਕ ਗੁਣਾ ਇੱਕ ਗੁਣਾ ਇੱਕ ਬਰਾਬਰ ਇੱਕ ਘਣ ਸੈਂਟੀਮੀਟਰ ਆ ਗਿਆ, ਠੀਕ ਹੈ। ਜਦੋਂ ਆਪਾਂ ਭੁਜਾ ਡਬਲ ਕਰਤੀ, ਦੋ ਗੁਣਾ ਦੋ ਗੁਣਾ ਦੋ, ਦੋ ਦੂਣੀ ਚਾਰ ਦੂਣੀ ਅੱਠ, ਤਾਂ ਬੇਟਾ ਪਹਿਲਾਂ ਇੱਕ ਘਣ ਸੈਂਟੀਮੀਟਰ ਸੀ, ਫਿਰ ਅੱਠ ਘਣ ਸੈਂਟੀਮੀਟਰ ਆ ਗਿਆ। ਇਹਦਾ ਮਤਲਬ ਅੱਠ ਗੁਣਾ ਵੱਧ ਗਿਆ। ਜਦੋਂ ਘਣ ਜਾਂ ਘਣਾਵ ਦੀ ਜਦੋਂ ਘਣ ਦੀ ਇੱਕ ਭੁਜਾ ਡਬਲ ਕਰ ਦਿੱਤੀ ਜਾਂਦੀ ਹੈ ਜਾਂ ਘਣਾਵ ਦੀ ਲੰਬਾਈ, ਚੌੜਾਈ ਤੇ ਉਚਾਈ ਡਬਲ ਕਰ ਦਿੱਤੀ ਜਾਂਦੀ ਹੈ, ਤਾਂ ਇਹਨਾਂ ਦਾ ਆਇਤਨ ਹੈ ਜਿਹੜਾ ਉਹ ਅੱਠ ਗੁਣਾ ਹੋ ਜਾਂਦਾ। ਇਹ ਚੇਤੇ ਰੱਖਣਾ ਆ ਪੁੱਤ ਤੁਸੀਂ, ਠੀਕ ਹੈ। ਤਾਂ ਜੇਕਰ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਇਸ ਦਾ ਆਇਤਨ ਕਿੰਨੇ ਗੁਣਾ ਹੋ ਜਾਊਗਾ? ਅੱਠ ਗੁਣਾ ਹੋ ਜਾਵੇਗਾ। ਅੱਗੇ ਬੇਟਾ, ਜੇਕਰ ਘਣਾਵ ਦੀ ਲੰਬਾਈ, ਚੌੜਾਈ ਤੇ ਉਚਾਈ ਦੁੱਗਣੀ ਹੋ ਜਾਵੇ ਤਾਂ ਇਸ ਦਾ ਆਇਤਨ ਕਿੰਨੇ ਗੁਣਾ ਹੋ ਜਾਵੇਗਾ? ਤਾਂ ਬੇਟਾ ਇਹਦਾ ਆਇਤਨ ਵੀ ਅੱਠ ਗੁਣਾ ਹੋ ਜਾਵੇਗਾ। ਤੁਸੀਂ ਕੋਈ ਵੀ ਉਦਾਹਰਣ ਲੈ ਕੇ ਦੇਖ ਲਿਓ। ਮੰਨ ਲਓ ਇੱਕ ਘਣਾਵ ਆ ਜਿਹਦੀ ਲੰਬਾਈ, ਚੌੜਾਈ ਤੇ ਉਚਾਈ ਹੈ ਜਿਹੜੀ ਦੋ ਤਿੰਨ ਚਾਰ ਲੈ ਲਓ, ਦੋ ਗੁਣਾ ਤਿੰਨ ਗੁਣਾ ਚਾਰ, ਠੀਕ ਹੈ। ਤਾਂ ਦੋ ਤੀਏ ਛੇ ਚੌਕਾ ਚੌਵੀ ਹੋ ਗਿਆ ਬੇਟਾ। ਤਾਂ ਜੇ ਆਪਾਂ ਦੋ ਦੀ ਜਗ੍ਹਾ ਤੇ ਚਾਰ, ਇਹ ਆਪਾਂ ਡਬਲ ਕਰਤਾ, ਤਿੰਨ ਦੀ ਜਗ੍ਹਾ ਤੇ ਛੇ ਡਬਲ ਕਰਤਾ ਤੇ ਚਾਰ ਦੀ ਜਗ੍ਹਾ ਤੇ ਅੱਠ ਕਰਤਾ, ਚਾਰ ਛੀਕਾ ਚੌਵੀ, ਚੌਵੀ ਅੱਠ ਆ ਲਓ ਬੇਟਾ, ਆ ਚੌਵੀ ਤਾਂ ਆ ਹੀ ਗਿਆ ਤੇ ਅੱਠ ਗੁਣਾ ਹੋ ਗਿਆ, ਠੀਕ ਹੈ। ਚੌਵੀ ਅੱਠ ਇੱਕ ਸੌ ਬਾਨਵੇਂ, ਤਾਂ ਆ ਚੌਵੀ ਅੱਠ ਇੱਕ ਸੌ ਬਾਨਵੇਂ, ਫਿਰ ਵੀ ਬੇਟਾ ਆਇਤਨ ਅੱਠ ਗੁਣਾ ਹੋ ਜਾਂਦਾ ਆ, ਠੀਕ ਹੈ। ਇਹ ਚੇਤੇ ਰੱਖਣਾ ਹੈ ਤੁਸੀਂ। ਜੇ ਘਣਾਵ ਦੀ ਲੰਬਾਈ, ਚੌੜਾਈ ਤੇ ਉਚਾਈ ਦੁੱਗਣੀ ਹੋ ਜਾਵੇ ਤਾਂ ਇਹਦਾ ਆਇਤਨ ਕਿੰਨਾ ਹੋ ਜੂ? ਅੱਠ ਗੁਣਾ। ਅੱਗੇ ਆ ਗਿਆ ਬੇਟਾ ਅੱਠ ਨੰਬਰ ਸਵਾਲ, ਕੀ ਕਹਿੰਦਾ ਪਿਆ? ਕਹਿੰਦਾ ਘਣਾਵ ਤੇ ਘਣ ਦੇ ਕੁੱਲ ਸਿਖਰਾਂ ਦੀ ਗਿਣਤੀ ਬਰਾਬਰ ਹੁੰਦੀ ਹੈ। ਤਾਂ ਬੇਟਾ ਸਾਨੂੰ ਪਤਾ ਘਣ ਦੇ ਵੀ ਅੱਠ ਸਿਖਰ ਹੁੰਦੇ ਆ, ਘਣਾਵ ਦੇ ਵੀ ਅੱਠ ਸਿਖਰ ਹੁੰਦੇ ਆ, ਹਨਾ। ਤਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਸਿਖਰ ਕਿਹੜੇ? ਜਿੱਥੇ ਤਿੰਨ ਸਾਈਡਾਂ ਜੁੜਦੀਆਂ। ਜੇ ਇਹਨੂੰ ਆਪਾਂ ਘਣਾਵ ਮੰਨ ਲਈਏ ਤਾਂ ਇੱਕ ਆਹ ਸਿਖਰ ਆ, ਇੱਕ ਆਹ ਸਿਖਰ ਆ, ਇੱਕ ਆਹ ਸਿਖਰ ਆ, ਇੱਕ ਆਹ ਸਿਖਰ ਆ, ਠੀਕ ਹੈ। ਇਸੇ ਤਰ੍ਹਾਂ ਹੀ ਇਹ ਦੋ ਸਿਖਰ, ਦੋ ਆ ਤੇ ਦੋ ਆਹ, ਟੋਟਲ ਅੱਠ ਸਿਖਰ ਹੋ ਗਏ, ਠੀਕ ਹੈ। ਘਣ ਦੇ ਵੀ ਅੱਠ ਸਿਖਰ ਹੁੰਦੇ ਆ, ਘਣਾਵ ਦੇ ਵੀ ਅੱਠ ਸਿਖਰ ਹੁੰਦੇ, ਇਸ ਕਰਕੇ ਦੋਵਾਂ ਦੇ ਸਿਖਰਾਂ ਦੀ ਗਿਣਤੀ ਕੀ ਹੁੰਦੀ ਹੈ? ਬਰਾਬਰ ਹੁੰਦੀ ਹੈ, ਠੀਕ ਹੈ, ਅੱਠ ਹੁੰਦੇ ਆ। ਅੱਗੇ ਕਹਿੰਦਾ ਘਣਾਵ ਤੇ ਘਣ ਦੇ ਕੁੱਲ ਸਤਾਵਾਂ ਦੀ ਗਿਣਤੀ ਬਰਾਬਰ ਹੁੰਦੀ ਹੈ। ਹਾਂ ਬੇਟਾ, ਬਿਲਕੁਲ ਬਰਾਬਰ ਹੁੰਦੀ ਹੈ, ਕਿਉਂਕਿ ਛੇ ਹੀ ਸਤਾਵਾਂ ਘਣ ਦੀਆਂ ਹੁੰਦੀਆਂ ਤੇ ਛੇ ਹੀ ਸਤਾਵਾਂ ਘਣਾਵ ਦੀਆਂ ਹੁੰਦੀਆਂ ਆ। ਆਪਾਂ ਪਹਿਲਾਂ ਗੱਲ ਕਰ ਚੁੱਕੇ ਹੋਏ ਆ ਬੇਟਾ ਲੈਕਚਰ ਦੇ ਸ਼ੁਰੂ ਦੇ ਵਿੱਚ। ਜੇ ਆਪਾਂ ਇਹਨੂੰ ਘਣਾਵ ਗਿਣ ਲਈਏ ਤਾਂ ਇੱਕ, ਦੋ ਥੱਲੇ, ਤੀਜੀ, ਚੌਥੀ, ਪੰਜਵੀਂ ਤੇ ਛੇਵੀਂ, ਛੇ ਸਤਾਵਾਂ ਹੁੰਦੀਆਂ ਘਣ ਦੀਆਂ ਵੀ ਤੇ ਘਣਾਵ ਦੀਆਂ ਵੀ, ਹਾਂ ਬਰਾਬਰ ਹੁੰਦੀ ਹੈ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆ ਗਿਆ ਸਵਾਲ ਨੰਬਰ ਦਸ। ਇਹ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।